ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ
ਇਹ ਤਸਵੀਰਾਂ ਉਸ ਠੰਡੀ ਛਾਂ ਦੇ ਤੁਰ ਜਾਣ ਦੀਆਂ ਨੇ, ਜਿਸ ਦਾ ਜ਼ਿਕਰ ਕਦੇ ਗੁਰਦਾਸ ਮਾਨ ਨੇ ਆਪਣੇ ਗੀਤ ਵਿੱਚ ਕੀਤਾ ਸੀ।
ਕੌਣ ਭਰੇ?
ਮਾਂ ਤੇਜ ਕੌਰ ਨੂੰ ਅੰਤਿਮ ਵਿਦਾਈ ਦੇਣ ਪਹੁੰਚੇ ਮਾਨ ਭਾਵੁਕ ਸਨ।
ਹਰੇ ਹਾਏ।
ਬੀਤੀ ਕੱਲ੍ਹ ਗੁਰਦਾਸ ਮਾਨ ਦੀ ਮਾਤਾ ਤੇਜ ਕੌਰ ਨੇ ਅੰਤਿਮ ਵਿਛੋੜਾ ਦੇ ਦਿੱਤਾ ਸੀ। ਜੱਦੀ ਘਰ ਗਿੱਦੜਬਾਹਾ ਦੇ ਵਿੱਚ ਅੰਤਿਮ ਦਰਸ਼ਨਾਂ ਦੇ ਲਈ ਵੱਡੀ ਗਿਣਤੀ ਲੋਕ ਪਹੁੰਚੇ। ਹਰ ਅੱਖ ਨਮ ਸੀ। ਮਾਂ ਨੇ ਮਾਂ ਦੀ ਦੇਹ ਨੂੰ ਮੋਢਾ ਦਿੱਤਾ ਤੇ ਮਾਤਾ ਤੇਜ ਕੌਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਮਾਨ ਨੇ ਖੁਸ਼ੀ ਜਤਾਈ ਕਿ ਐਨੇ ਲੋਕ ਉਹਨਾਂ ਦੀ ਮਾਂ ਦੇ ਆਖਰੀ ਸਫ਼ਰ ਦੇ ਵਿੱਚ ਸ਼ਾਮਲ ਹੋਏ, ਪਰ ਨਾਲ ਹੀ ਗੂੜ੍ਹੀ ਛਾਂ ਦੇ ਤੁਰ ਜਾਣ ਦਾ ਦੁੱਖ ਵੀ ਸੀ।
ਯਾਦਾਂ ਛੋਟੀ ਜਿਹੀ ਗੱਲ ਦੇ ਵਿੱਚ ਨਹੀਂ ਨਿਬੜ ਸਕਦੀਆਂ। ਮਾਤਾ ਜੀ ਦਾ ਨਾਂ ਹੀ ਐਡਾ ਵੱਡਾ, ਰੱਬ ਦਾ ਨਾਂ ਐਡਾ ਵੱਡਾ ਹੁੰਦਾ, ਉਹਨੂੰ ਇੱਕ ਗੱਲ ਦੇ ਵਿੱਚ ਸਮੇਟਿਆ ਨਹੀਂ ਜਾ ਸਕਦਾ। ਸੋ ਮੈਂ ਧੰਨਵਾਦੀ ਹਾਂ ਇਸ ਸੰਗਤ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦੇ ਕੇ, ਇੰਨਾ ਸਤਿਕਾਰ ਦੇ ਕੇ ਮੇਰੀ ਮਾਂ ਨੂੰ ਵਿਦਾ ਕੀਤਾ।
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ।